ਗੁਰੂ ਗ੍ਰੰਥ ਸਾਹਿਬ ਵਿੱਚ ਕਿਸੇ ਵੀ ਧਰਮ ਦਾ ਖੰਡਨ ਨਹੀਂ ਹੈ ਕੇਵਲ ਪਖੰਡ ਦਾ ਖੰਡਨ ਹੈ ਕਿਸੇ ਧਰਮ ਵਿੱਚ ਵੀ ਪਖੰਡ ਹੋਵੇ ਤੇ ਅੱਜ ਕੱਲ ਇਹ ਪਖੰਡ ਈਸਾਈ ਮਤ ਵਿੱਚ ਬੜਾ ਚੱਲ ਰਿਹਾ ਹੈ ਤੁਹਾਡੇ ਇਲਾਕੇ 'ਚ ਤੇ ਫਿਰ ਜ਼ਿਆਦਾ ਹੀ ਹੈ ਮੈਂ ਦੋਵੇਂ ਪਾਸੇ ਤੁਹਾਡੇ ਸਾਹਮਣੇ ਰੱਖ ਦੇਣੇ ਨੇ ਈਸਾਈ ਧਰਮ ਤੇ ਸਿੱਖ ਧਰਮ ਫੈਸਲਾ ਤੁਸੀਂ ਕਰਨਾ ਵੀ ਕਿੱਧਰ ਨੂੰ ਜਾਣਾ ਮੇਰੀ ਆਦਤ ਨਹੀਂ ਹੈ ਵੀ ਮੈਂ ਰੱਸੀ ਪਾ ਕੇ ਖਿੱਚਦਾ ਫਿਰਾਂ ਤੁਹਾਨੂੰ ਵੀ ਇੱਧਰ ਆਜੋ ਇੱਧਰ ਆਜੋ ਗੁਰੂ ਨਾਨਕ ਦੀ ਸਿੱਖੀ ਭਾਗਾਂ ਨਾਲ ਮਿਲਦੀ ਹੈ ਤੇ ਜਿਹਦੇ ਚੰਗੇ ਭਾਗ ਹੈ ਉਹਦੇ ਵਿਹੜੇ ਵਿੱਚ ਹੀ ਸਿੱਖੀ ਦਾ ਬੂਤਾ ਰਹਿੰਦਾ ਹੈ ਤੇ ਜਿਹਦੇ ਮੰਦੇ ਭਾਗ ਨੇ ਨਾ ਉਹ ਸਿੱਖੀ ਨੂੰ ਪੇਟ ਨਹੀਂ ਦਿੰਦਾ ਉਹਨੂੰ ਸਿੱਖੀ ਪੇਟ ਦੇ ਜਾਂਦੀ ਹੈ ਤੁਹਾਨੂੰ ਭੁਲੇਖਾ ਹੈ ਵੀ ਸਿੱਖੀ ਛੱਡ ਕੇ ਚਲੇ ਗਏ ਨਹੀਂ ਸਿੱਖੀ ਨੇ ਛੱਡਿਆ ਇਹਨਾਂ ਲੋਕਾਂ ਨੂੰ ਜਿਹੜੇ ਮਾਇਆ ਤੇ ਲੱਗ ਪੈਂਦੇ ਨੇ ਰੋਗ ਤੇ ਸੁਗਾਂ ਵਿੱਚ ਬੰਦਾ ਦੁਖੀ ਹੈ ਕਹਿੰਦੇ ਜੀਓ ਈਸਾਈ ਮਰਤ ਦੇ ਲੋਕ ਕਹਿੰਦੇ ਨੇ ਆਓ ਸਾਡੀ ਸਭਾ 'ਚ ਵਾਮਾਂ ਖੜੀਆਂ ਕਰੋ ਜਿਨ੍ਹਾਂ ਦੇ ਪਥਰੀਆਂ ਨੇ ਜਿਨ੍ਹਾਂ ਨੂੰ ਕੈਂਸਰ ਹੈ ਆ ਆ ਰੋਗ ਨਹੀਂ ਜੀਸਸ ਦੇ ਨਾਂ ਤੇ ਜਾਓ ਤੁਹਾਡੀ ਅੱਜ ਹੀ ਕੈਂਸਰ ਖਤਮ ਪਥਰੀਆਂ ਖਤਮੇ ਵੱਡਾ ਬਖੰਡ ਹੈ ਮੈਂ ਜੀਸਸ ਕ੍ਰਾਈਸ ਤੇ ਤਰਕ ਨਹੀਂ ਕਰਦਾ ਉਹ ਮਹਾਪੁਰਸ਼ ਹੈ ਤੇ ਮਹਾਪੁਰਸ਼ਾਂ ਕੋਲ ਕਰਾਮਾਤ ਹੁੰਦੀ ਹੈ ਉਹ ਕਿਸੇ ਵੀ ਧਰਮ ਦੇ ਹੋਣ ਬਾਣੀ ਕਹਿੰਦੀ ਹੈ ਅਸ਼ਟ ਸਿੱਧ ਨਾਵ ਨਿੱਧ ਇਹ ਕਰਮ ਪ੍ਰਾਪਤ ਜਿਸ ਨਾਮ ਦੇ ਹੈ ਰਿੱਧੀਆਂ ਸਿੱਧੀਆਂ ਮਿਰੈਕਲਸ ਸੁਪਰਨੈਚੁਰਲ ਫੋਰਸ ਇਹ ਹੈਨ ਮਹਾ ਪਰਸ਼ਾਂ ਦੇ ਕੋਲ ਔਰ ਜਿਹੜਾ ਧਿਆਉਂਗਾ ਸੱਚੇ ਮਨੋਂ ਰੱਬ ਨੂੰ ਉਹਦੇ ਰੋਗ ਹਟ ਜਾਂਦੇ ਨੇ ਕੋਈ ਦੋ ਰਹਿ ਨਹੀਂ ਪਰ ਮੈਂ ਦਾਵਾ ਨਹੀਂ ਕਰ ਸਕਦਾ ਇੱਥੇ ਗੁਰੂ ਦੀ ਹਜ਼ੂਰੀ ਚ ਜਿੰਨੇ ਆਏ ਉਹ ਬਾਹਾਂ ਹਲਾਰੋ ਜਿੰਨਿਆਂ ਦੇ ਪੱਥਰੀਆਂ ਨੇ ਮੈਂ ਹੁਣੇ ਆਖਣ ਲੱਗਾ ਐ ਸਾਰੀਆਂ ਦੀਆਂ ਪੱਥਰੀਆਂ ਨਿਕਲ ਜਿੰਨੇ ਵੱਡਾ ਪਖੰਡਾ ਹੈ ਰੋਗ ਉਹਨਾਂ ਦੇ ਮਿਟਨੇ ਨੇ ਜਿੰਨਾ ਅੰਦਰ ਧਰਮ ਪ੍ਰਤੀ ਪਰਮੇਸ਼ਰ ਪ੍ਰਤੀ ਭਾਵਨਾ ਹੈ ਤੇ ਜਿਹੜੇ ਨਾਮ ਜਪਦੇ ਨੇ ਤੁਸੀਂ ਕਿੰਨੀਆਂ ਰੋਜ਼ ਦੀ ਰੋਜ਼ ਵੀਡੀਓ ਵੇਖਦੇ ਹੋ ਹਰਮੰਦਰ ਸਾਹਿਬ ਚੁਬੀ ਲਾ ਕੇ ਕੋਈ ਕਹਿੰਦਾ ਮੇਰਾ ਕੈਂਸਰ हट ਗਿਆ ਰੋਗ ਵਿਸੋ ਘਟ ਗਏ ਸਾਰਿਆਂ ਦੇ ਨਹੀਂ ਹਟੇ ਜਿਹਦੀ ਭਾਵਨਾ ਹੈ ਤੋ ਇਹ ਦਾਵਾ ਗਲਤ ਹੈ ਪਾਸਟਰਾਂ ਦਾ ਵੀ ਸਾਰਿਆਂ ਦੇ ਰੋਗ ਢਾਦਾਂਗੇ ਇੱਥੇ ਆ ਜਾਓ ਮੈਂ ਕਹਿਣਾ ਨਹੀਂ ਚਾਹੁੰਦਾ ਪਰ ਜੋ ਈਸਾਈ ਮਤ ਦਾ ਸਭ ਤੋਂ ਵੱਡਾ ਇਸ ਵੇਲੇ ਆਗੂ ਹੈ ਪੌਪ ਇਟਲੀ ਚਨ ਉਹ 휠ਚੇਅਰ ਤੇ ਹੈ ਕਰੋ ਖਾਉ ਦੇ ਗੋਡੇ ਸਿੱਧੇ ਨਹੀਂ ਹੋਏ ਸ਼ੋ ਗੱਲ ਇਹ ਹੈ ਪਾਵਨਾ ਹੈ ਤੇ ਦੂਰ ਦਰੇਡੇ ਵੀ ਤੂੰ ਹਰਮੰਦਰ ਸਾਹਿਬ ਤੋਂ ਰਹਿਣਾ ਹੈ ਇਸ਼ਨਾਨ ਕਰ ਜਾਈ ਬਾਣੀ ਸੁਣ ਜਾਈ ਪੜ ਜਾਈ ਤੇ ਤੇਰੇ ਰੋਗ ਸੁਭ ਘਟਣਗੇ ਭਾਵਨਾ ਨਹੀਂ ਤੇ ਕਈ ਉੱਥੇ ਰੋੜ ਸੇਵਾ ਕਰਨ ਵਾਲਿਆਂ ਨੂੰ ਵੀ ਰੋਗਾ ਨੇ ਜਕੜਿਆ ਆ ਆ ਤੋ ਇਹ ਗੱਲ ਭਾਵਨਾ ਤੇ ਸ਼ਰਧਾ ਤੇ ਟਿਕੀ ਹੁੰਦੀ ਹੈ ਯਾਦ ਰੱਖਿਓ ਗੁਰ ਨਾਲ ਤੁਲਨਾ ਲੱਗਈ ਖੋਜ ਡਿਠਾ ਬ੍ਰਹਮੰਡ ਨਾਮ ਨਿਧਾਨ ਸਤਗੁਰ ਦਿਆ ਸੁਖ ਨਾਨਕ ਮਨ ਮਹਿ ਮੰਡ ਗੁਰੂ ਨਾਨਕ ਗੁਰੂ ਰਾਮਦਾਸ ਵਰਗਾ ਕੋਈ ਰਹਿਬਰ ਨਹੀਂ ਕੋਈ ਪੀਰ ਫਕੀਰ ਨਹੀਂ ਗੁਰ ਅੰਮ੍ਰਿਤ ਨਾਮ ਪਿਆ ਲਿਆ ਜਨਮ ਮਰਨ ਦਾ ਪਾਥ ਗੁਰ ਪਰਮੇਸ਼ਰ ਸੇਵਿਆ ਭੈ ਭੰਜਨ ਦੁਖ ਲਥ ਇਥੇ ਸ਼ਰਤ ਹੈ ਜਿਹੜਾ ਗੁਰੂ ਪਰਮੇਸ਼ਰ ਦਾ ਨਾਮ ਜਪੇਗਾ ਸੇਵਾ ਕਰੇਗਾ ਦੁਖ ਉਹਦੇ ਦੂਰ ਹੋਣੇ ਨੇ ਗੱਲਾਂ ਨਾਲ ਦੂਰ ਨਹੀਂ ਹੋਣੇ ਦੁਖ ਤੇ ਹੁਣ ਆਪਾਂ ਤਾਕਤ ਹੀ ਵੇਖ ਲੈਨੇ ਆ ਕਿਹੜੇ ਮਹਾਪੁਰਸ਼ ਵਿੱਚ ਕਿੰਨੀ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਿਉਂ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ? ਕਿੰਨੇ ਸ਼ਹੀਦ ਨੇ ਹਰੇਕ ਨੂੰ ਨਹੀਂ ਕਿਹਾ ਗਿਆ ਵੀ ਇਹ ਸਰਤਾਜ ਹੈ। ਮੈਂ ਦੱਸਦਾ ਕਿਉਂ ਕਿਹਾ ਗਿਆ। ਜੀਸਸ ਕ੍ਰਾਈਸਟ ਵੀ ਸ਼ਹੀਦ ਨੇ। ਸ਼ਹੀਦਾਂ ਦੇ ਸਰਤਾਜ ਨਹੀਂ ਕਿਹਾ ਜਾਂਦਾ। ਇਹ ਫੈਸਲਾ ਤੁਸੀਂ ਕਰਨਾ ਹੈ। ਅਜ਼ਮਤ 하게 ਤੇ ਵਾਦ ਪਰ ਮੈਂ ਕੋਈ ਕੋਲੋਂ ਸਾਖੀ ਨਹੀਂ ਸੁਣਾਉਣੀ ਜੀਸਸ ਕ੍ਰਾਈਸ ਦੀ ਜੋ ਬਾਈਬਲ ਵਿੱਚ ਲਿਖਿਆ ਉਹੀ ਦੱਸਾਂਗਾ ਤੇ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਰਜਨ ਸਾਹਿਬ ਬਾਰੇ ਲਿਖਿਆ ਉਹੀ ਦੱਸਾਂਗਾ ਮੈਂ ਬਾਈਬਲ ਪੜ੍ਹੀ ਹੈ ਜਿੱਥੇ ਮਰਜ਼ੀ ਕੋਈ ਇਹਨਾਂ ਦਾ ਪਾਦਰੀ ਚਰਚਾ ਕਰ ਸਕਦਾ ਖੁੱਲਾ ਸਦਾ ਪਰ ਚਰਚਾ ਉਹ ਕਰੇ ਜਿਨੇ ਧਿਆਨ ਨਾਲ ਪੜ੍ਹੀ ਹੈ ਜਦੋਂ ਨਿਊ ਟੈਸਟਾਮੈਂਟ ਪੜ੍ਹਦੇ ਆ ਨਾ ਸਲੀਪ ਦੇ ਉੱਤੇ ਮਹਾਪੁਰਸ਼ ਜੀਸੂ ਮਸੀਹ ਨੂੰ ਚੜਾਇਆ ਜਾਂਦਾ ਹੈ ਅੰਗਰੇਜ਼ੀ ਦੇ ਬੋਲ ਨੇ ਮੈਂ ਫਿਰ ਅਰਥ ਕਰ ਦਿੰਦਾ ਆਉਣ ਦਾ ਮਾਉਂਟ ਆਫ 올ਿਵਸ ਜੀਜ਼ਸ ਨਾਈਟ ਐਂਡ ਪ੍ਰੇ টু ਗੋਡ ਜੀਸਸ ਕ੍ਰਾਈਸਟ ਜਦੋਂ ਸੂਲੀ ਤੇ ਲੀਬ ਤੇ ਟੰਗੇ ਸਨ ਬੜੇ ਬੜੇ ਕਿੱਲ ਝਾਲਮਾ ਨੇ ਉਹਨਾਂ ਦੇ ਸਰੀਰ ਵਿੱਚ ਖੋਲੋ ਕੇ ਟੰਗਿਆ ਹੋਇਆ ਸੀ ਤੇ ਅੱਖਾਂ ਭਰੀਆਂ ਉਹ ਆਕੇ ਅਕਾਲ ਪੁਰਖ ਨੂੰ ਖੁਦਾ ਨੂੰ ਲੋਰਡ ਨੂੰ ਰੱਬ ਨੂੰ ਕਹਿੰਦੇ ਪਲੀਜ਼ ਟੇਕ ਥਿਸ ਕੱਪ ਆਫ ਸਫਰਿੰਗ ਅਵੇ ਫਰਮ ਮੀ ਯਾ ਤਾਈ ਪਹੁੰਚਿਓ ਵਿਲ ਨੋਟ ਮਾਈਂ ਹੋ ਪਰਮਾਤਮਾ ਮੈਂ ਤੇਰੇ ਹੁਕਮ ਵਿੱਚ ਚੱਲਿਆ ਮੈਂ ਤੇਰੇ ਨਾਲ ਲੋਕਾਈ ਨੂੰ ਛੋੜਿਆ ਤੇਰਾ ਨਾਮ ਜਪਾਇਆ ਮੇਰੇ ਭਾਗਾ ਵਿੱਚ ਦੁੱਖ ਆ ਗਿਆ ਆ ਪੀੜ ਦਾ ਪਿਆਲਾ ਮੈਥੋਂ ਨਹੀਂ ਚੱਲਿਆ ਜਾ ਰਿਹਾ ਇਹ ਦਰਦ ਨਿਵਾਰ ਦੇ ਮੇਰਾ ਦਰਦ ਹੋਇਆ ਏ ਜੀਸਸ ਕ੍ਰਾਈਸਟ ਹੁਣ ਤੈਨੂੰ ਦੱਸਾਂ ਸ਼ਹੀਦਾ ਦੇ ਸਰਤਾਜ ਦੀ ਕਰਾਮਾਤ ਮੁਰਤਜ਼ਾ ਖਾਨ ਦੇ ਹਥੀਂ ਗ੍ਰਿਫਦਾਰ ਕਰਵਾ ਦਿੱਤਾ ਭਾਰਤ ਦੇ ਬਾਦਸ਼ਾਹ ਜਹਾਂਗੀਰ ਨੇ ਗੁਰੂ ਅਰਜਨ ਸਾਹਿਬ ਨੂੰ ਹੁਕਮ ਹੋਇਆ ਸਿਆਸਤ ਅਤੇ ਯਾਸਾ ਦੇ ਤਹਿਤ ਇਹਦਾ ਲਹੂ ਸਾੜ ਕੇ ਇਹਦਾ ਕਤਲ ਕਰਨਾ ਹੈ ਮੁਰਤਜ਼ਾ ਖਾਨ ਪਾਸੋਂ ਚੰਦੂ ਗੁਰੂ ਅਰਜਨ ਸਾਹਿਬ ਨੂੰ ਲੈ ਕੇ ਹਵੇਲੀ ਟਿਕ ਗਿਆ ਦੇਗ ਉਬਾਲੀ ਗਈ ਚਾਕਰਾਂ ਨੂੰ ਕਹਿ ਕੇ ਕਹਿੰਦਾ ਉਠਾਓ ਗੁਰੂ ਅਰਜਨ ਨੂੰ ਪਾਣੀ ਦੀ ਉਬਲਦੀ ਦੇਗ ਚ ਬਿਠਾ ਦਿਓ ਤੇ ਜੇ ਦੀ ਹੋਸ਼ ਟਿਕਾਣੇ ਆ ਜਾਵੇ ਆਏ ਗੁਰੂ ਅਰਜਨ ਜੇ ਮੌਤ ਤੋਂ ਬਚਣਾ ਹੈ ਤੇ ਰਸਤਾ ਹੈ ਇਸਲਾਮ ਕਬੂਲ ਕਰੋ ਦੀਨੇ ਸਲਾਮ ਵਿੱਚ ਆ ਜਾਓ ਮੌਤ ਨਹੀਂ ਆਵੇਗੀ ਗੁਰੂ ਅਰਜਨ ਸਾਹਿਬ ਕਹਿੰਦੇ ਨਹੀਂ ਅਕਾਲ ਪੁਰਖ ਨੇ ਸਿੱਖ ਜਗਤ ਵਿੱਚ ਰੱਖਿਆ ਹੈ ਇਹ ਉਪਾਸ਼ਨਾ ਸੇਵਾ ਸਿਮਰਨ ਦਾ ਰਸਤਾ ਇਹਦੇ ਤੇ ਹੀ ਅਕਾਲ ਖੁਸ਼ ਰਹਿੰਦਾ ਹੈ ਹੋਰ ਕਰਮ ਕਾਂਡਾਂ ਵਿੱਚ ਹੋਰ ਕਲਾਮ ਪੜਨ ਵਿੱਚ ਅਸੀਂ ਨਹੀਂ ਪੈਣਾ ਅਸੀਂ ਤਾਂ ਅਕਾਲ ਦੀ ਉਸਤਤੀ ਕਰਦੇ ਆਂ ਧਰਮ ਨਹੀਂ ਛੱਡਾਂਗਾ ਤੇ ਚਾਕਰਾਂ ਨੂੰ ਨਾ ਕਹਿ ਜੰਦੂ ਤੂੰ ਬਾਪ ਕਰਨ ਲੰਗਾ ਕਿਉਂ ਭਾਗੀਦਾਰ ਬਣਾਉਣਾ ਮੈਨੂੰ ਕੋਈ ਮੌਤ ਦਾ ਡਰ ਹੈ ਮੈਂ ਉਬਲਦੀ ਦੀਗ ਵਿੱਚ ਆਪ ਬਵਾਗਾ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬੋਲ ਨੇ ਕਹਿ ਚਾਕਰ ਸੋ ਦੇਵ ਉਬਾਰੀ ਪਕਰੋ ਦੇਹੋ ਤਸੀਂ ਮੈਂ ਨਾਰੀ ਤੱਬ ਸਤਗੁਰ ਉਨ ਤੱਬ ਸਤਗੁਰ ਉਠ ਆਪੇ ਗਏ ਤਬ ਤ ਨੀਰ ਮਹਿ ਬੈਠਤ ਭਏ ਮਹਾਰਾਜ ਆਪ ਉੱਠ ਕੇ ਉਬਲਦੀ ਦੀਗ ਵਿੱਚ ਬਹਿ ਗਏ। ਸ਼ਰੀਰ ਉਬਲ ਗਿਆ ਆਲੂਆਂ ਵਾਂਗ। ਇਹਨ ਮੰਨੋਂ ਕਹਿੰਦੇ ਨਹੀਂ। ਚੰਦੂ ਕਹਿੰਦਾ ਤਵੀ ਤਤੀ ਕਰੋ। ਲੱਕੜਾਂ ਤਤੀਆਂ ਤਵੀ ਤਤੀ ਸੀਸ ਵਿੱਚ ਤੱਤਾ ਰੇਲਾ ਪਾਇਆ ਗਿਆ। ਦੀਨੇ ਇਸਲਾਮ ਵਿੱਚ ਆ ਜਾਓ ਜਾਨ ਬਚ ਸਕਦੀ ਐ। ਸਾਰੇ ਹੀ ਤੱਤੇ ਨੇ ਮੁਰਤਜ਼ਾ ਖਾਨ ਚੰਦੂ ਸਮੇਤ ਜੇ ਕੋਈ ਠੰਡਾ ਹੈ ਤੇ ਖੁਦ ਖੁਦਾ ਗੁਰੂ ਅਰਜਨ ਠੰਡਾ ਹੈ। ਅੱਲਾ ਯਾਰ ਖਾਂ ਮੁਸਲਮਾਨ ਗਵਾਈ ਪਰਦਾ ਮੈਂ ਕੱਲੀ ਸਿੱਖਾਂ ਦੀ ਗੱਲ ਨਾ ਕਰਾਂ ਕਿਉਂਕਿ ਤਰਕ ਹੋ ਸਕਦਾ ਲੈ ਸਿੱਖ ਆਪਣੇ ਗੁਰੂ ਦੀ ਵਡਿਆਈ ਵਿਧਾ ਚੜਾ ਕੇ ਕਰਦੇ ਨੇ। ਅੱਲਾ ਯਾਰ ਖਾਂ ਲਿਖਦਾ ਅਕਬਰ ਵੀ ਪਿਆਦ ਮੇਰੇ ਦਰਬਾਰ ਮੇ ਆਇਆ ਹੈ। ਬਰਕਤ ਨੇ ਮੇਰੀ ਫਤਿਹ ਥਾ ਅਸਾਮ ਕਰਾਇਆ। ਮੈਂਨੇ ਬੁੱਤੋ ਬੁੱਤਖਾਨਾ ਖੁਦਾਈ ਬੁਲਾਇਆ ਭਗਵਾਨ ਕਾ ਘਰ ਮੈਨੇ ਹੀ ਮਸਜਿਦ ਥਾ ਬਨਾਇਆ ਬਾਲੂ ਕੀ ਤਪੀ ਰੇਤ ਮੇਰੇ ਤਨ ਪੇ ਪੜੀ ਥੀ ਮੈਂ ਵੋ ਹੂੰ ਉਬਲਨੇ ਪੇ ਵੀ ਉਫ ਤੱਕ ਨਾ ਕੀ ਥੀ ਏ ਗੁਰੂ ਅਰਜਨ ਓ ਹੈ ਉੱਬਲ ਦੀ ਦੇਗ ਤਤੀ ਤਵੀ ਤਤੀ ਰੇਤ ਵੀ ਇਹਦੇ ਸੀਸ ਤੇ ਪੈ ਗਈ ਪਰ ਇਹਦੇ ਗਲੂਏ ਚੋਂ ਉਫ ਨਹੀਂ ਨਿਕਲਿਆ ਸੀ ਨਹੀਂ ਨਿਕਲਿਆ ਇਹਨੇ ਨਹੀਂ ਆਖਿਆ ਪ੍ਰਮਾਤਮਾ ਨੂੰ ਵੀ ਦਰਦ ਦਾ ਪਿਆਲਾ ਝਲਿਆ ਨਹੀਂ ਜਾਂਦਾ ਪਰਾਂ ਕਰਲਾ ਇਹ ਤੇ ਹੋਣਗੇ ਪੈਗੰਬਰ ਹੋਣਗੇ ਖੁਦਾਯਾ ਦੇ ਬੱਚੇ ਇਹ ਖੁਦਾ ਆਪ ਸੀ ਇਨੂੰ ਰੰਚਕ ਮਾਤਰ ਵੀ ਦਰਦਨੀ ਆਪਣੇ ਨਿਰਗੁਣ ਸਰੂਪ ਨੂੰ ਕਹਿ ਰਿਹਾ ਸੀ ਤੇਰਾ ਕੀਆ ਮੀਠਾ ਲੱਗੈ ਹਰਨਾਮ ਪਦਾਰਥ ਨਾਨਕ ਮੰਗਾ ਤੇ ਹੁਣ ਮੈਨੂੰ ਦੱਸੋ ਉਧਰ ਜਾਣਾ ਜੇ ਜਿੱਥੇ ਦਰਦ ਹੈ ਕਿ ਉਧਰ ਜਾਣਾ ਜੇ ਜਿੱਥੇ ਰੰਚਕ ਮਾਤਰ ਵੀ ਦਰਦ ਨਹੀਂ ਹੈ ਤੇ ਜਿਹੜਾ ਆਪ ਦਰਦ ਵਿੱਚ ਹੈ ਹੋ ਸਕਦਾ ਹੈ ਉਹ ਤੁਹਾਡੇ ਸਾਰੇ ਦਰਦਨਾ ਮਿਟਾ ਸਕੇ ਕੁਝ ਤੇ ਮਿਟਾ ਸਕਦਾ ਹੈ ਰੈਬਰ ਹੈ ਪੈਗੰਬਰ ਹੈ ਗੁਰੂ ਅਰਜਨ ਉਹ ਹੈ ਜਿਹੜਾ ਰੰਚਕ ਮਾਤਰ ਵੀ ਦਰਦ ਵਿੱਚ ਨਹੀਂ ਹੈ ਜੇ ਆਪ ਦਰਦ ਵਿੱਚ ਨਹੀਂ ਤੇ ਤੁਹਾਡੇ ਸਾਰੇ ਹੀ ਦੁੱਖ ਦਰਦ ਮਿਟਾ ਸਕਦਾ ਹੈ ਸੋ ਯਾਦ ਰੱਖਿਓ ਜਿਹੜਾ ਗੁਰੂ ਅਰਜਨ ਗੁਰੂ ਅਮਰਦਾਸ RAMਦਾਸ ਨੂੰ ਪਰਸੇਗਾ ਉਹਦੇ ਦੁੱਖ ਮਿਟਣਗੇ ਉਹਦੇ ਰੋਗ ਸੋਗ ਮਿਟਣਗੇ ਤੇ ਤੁਸੀਂ ਅਕਾਲ ਪੁਰਖ ਦੇ ਸਰੂਪ ਬਨ ਮਥੁਰਾ ਕਾ ਛਪੇਦ ਨਹੀਂ ਗੁਰ ਅਰਜਨ ਪ੍ਰਤਖ ਹਰਦਾਇਟ ਪ੍ਰਵੇਟਿੰਗ ਲਾਰਡ ਹੀ ਹਿਮਸੈਲਫ ਇਜ਼ ਕਾਲਡ ਗੁਰੂ ਅਰਜਨ ਖੁਦਾ ਨੂੰ ਛੱਡ ਕੇ ਇਧਰ ਉਧਰ ਭਜੇ ਫਿਰਦੇ ਹੋ ਤੁਹਾਡੀ ਕਿਸਮਤ ਫੁੱਟੀ ਤੁਹਾਡੀ ਕਿਸਮਤ ਮਾੜੀ ਤੇ ਵੱਡੇ ਭਾਗ ਉਹਨਾਂ ਦੇ ਜਿਨ੍ਹਾਂ ਕੋਲ ਸਿੱਖੀ ਹੈ ਤੋ ਯਾਦ ਰੱਖਿਓ ਸਿੱਖੀ ਵਰਗਾ ਕੋਈ ਧਰਮ ਨਹੀਂ ਹੈ ਸਿੱਖੀ ਵਰਗਾ ਕੋਈ ਫਲਸਫਾ ਨਹੀਂ ਹੈ ਤੇ ਨਾਲੇ ਵੀ ਕਹਿ ਦਵਾਂ ਉਹ ਤੇ ਜੀ ਇਸਾਈ ਤਾਂ ਬਣੇ ਨੇ ਉਹਨਾਂ ਦੇ ਬੱਚੇ ਫ੍ਰੀ ਪੜਾਏ ਗਏ ਇਹ ਸਾਰਾ 55 ਸਾਲ ਦੋ ਸਾਲ ਦੀ ਫੀਸ ਦੇ ਕੇ ਪਖੰਡ ਕਰਦੇ ਨੇ ਕਿਸੇ ਨੇ ਬਾਤ ਨਹੀਂ ਪੁੱਛਣੀ ਇੱਥੇ ਸੈਂਕੜੇ ਪਰਿਵਾਰ ਵਾਪਸ ਆ ਰਹੇ ਨੇ ਸਖੀ ਵਿੱਚ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਪ੍ਰੇਮ ਨਾਲ ਇਸਾਈ ਪ੍ਰਚਾਰ ਕਰਨ ਕੋਈ ਇਸਾਈ ਬਣਦਾ ਏ ਤੇ ਮੁਬਾਰਕ ਹੈ ਸਿੱਖ ਪ੍ਰਚਾਰ ਕਰਨ Hindu ਪ੍ਰਚਾਰ ਕਰਨ ਮੁਸਲਮਾਨ ਪ੍ਰਚਾਰ ਕਰਨ ਕੋਈ ਬਾਤ ਨਹੀਂ ਹੱਕ ਹੈ ਸਾਰਿਆਂ ਨੂੰ ਪ੍ਰਚਾਰ ਕਰਨ ਦਾ ਪਰ ਕਿਸੇ ਦੀ ਆਰਥਿਕ ਹਾਲਤ ਦਾ ਫਾਇਦਾ ਉਠਾਉਣਾ ਖਰੀਦੋ ਫਰੋਕਤ ਕਰਨੀ ਇਹ ਧਰਮ ਨਹੀਂ ਸਿਖਾਉਂਦਾ ਤੇ ਜੇ ਕੋਈ ਆਖੇ ਬਾਬਾ ਜੀ ਤੁਸੀਂ ਪੈਸੇ ਦੇ ਦਿਓ ਬੱਚਿਆਂ ਦੀ ਫੀਸ ਤੂੰ ਫਿਰ ਭੁੱਲ ਗਿਆ ਗੁਰੂ ਨਾਨਕ ਨੇ ਤਹੀਂ ਤੂੰ ਮੰਗਦਾ ਬਣ ਬਣ ਬਈ ਨਾ ਮੇਥੋਂ ਮੰਗੇ ਨਾ ਇਸ਼ਾਈਆਂ ਕੋਲੋਂ ਮੰਗੇ ਤੂੰ ਰਹਿਣਾ ਮੰਗਤਾ ਹੀ ਐ ਪਰ ਦਵਾ ਘਾਲ ਖਾਏ ਕਿਸ ਹੱਥੋਂ ਦੇ ਨਾਨਕ ਰਹਾ ਉਛਾਣੇ ਸੇ ਸੇਖੀਓ ਐ ਪ੍ਰਮਾਤਮਾ ਦੇ ਰਸਤੇ ਤੇ ਪਹੁੰਚੀ ਹੋ ਸਕਦਾ ਐ ਜਿਹੜਾ ਮੁਸ਼ਕਤ ਘਾਲਦਾ ਐ ਗਰੀਬ ਗੁਰਬੇ ਨੂੰ ਵੀ ਖਵਾਉਂਦਾ ਐ ਸਿੱਖ ਦਾਨੀ ਐ ਦਸਵੰਦ ਕੱਟਣ ਵਾਲਾ ਐ ਮੰਗਤਾ ਨਹੀਂ ਤੇ ਜਿਹੜਾ ਮੰਗਤਾ ਐ ਉਹ ਸਿੱਖ ਨਹੀਂ ਗਿੰਦੇਰੀ ਗਰੀਬੀ ਕਰਕੇ ਡੋਲ ਗਏ ਉਹ ਬੜਾ ਗਰੀਬ ਸੀ ਭਾਈ ਜੈਤਾ ਦਿੱਲੀ ਸੀਸ ਲੈ ਗਿਆ ਧੜ ਨਾਲੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਕੱਲਾ ਗੱਜਿਆ ਸੀਸ ਲੈ ਕੇ ਭਾਈ ਜੈਤਾ ਅਨੰਦਾ ਦੀ ਪੁਰੀ ਆਉਂਦਾ ਹੈ ਤੇ ਕਲਗੀਧਰ ਮਹਾਰਾਜ ਨੇ ਪੁੱਛਿਆ ਸੀ ਰਸਤੇ ਵਿੱਚ ਕੋਈ ਨੌਬਤ ਆਈ ਮਹਾਰਾਜ ਤੁਹਾਡੀ ਕਿਰਪਾ ਨੌਬਤ ਇੱਕ ਨਹੀਂ ਅਨੇਕ ਵਾਰ ਆਈ ਪਰ ਤੇਰਾ ਸਿਰ ਤੇ ਹੱਥ ਹੈ ਨਾ ਸਤਗੁਰ ਮੇਰਾ ਕਾਣ ਨ ਤਾਣਵਾ ਗੁਰੂ ਇਸ ਪਾਵਰ ਆਫ ਪਾਵਰਲੈਸ ਤੂੰ ਕਿਥੇ ਬੈਠ ਲੱਗਣ ਦਿੱਤੀ ਤੇ ਸਭ ਤੋਂ ਵੱਡੀ ਨੌਬਤ ਇਹ ਆਈ ਸੀ ਨਾਕਾ ਲੱਗਾ ਕੁਝ ਗੱਡੇ ਨੇ ਗੱਡਿਆਂ ਤੇ ਪਰਾਲੀ ਲੱਦੀ ਹੈ ਤੋ ਸਾਰੇ ਸਿਪਾਈ ਖੌਲਦਾਰ ਧਿਆਨ ਨਾਲ ਸ਼ਨਾਖਤ ਕਰ ਰਹੇ ਨੇ ਕਿ ਕਿਦਰੇ ਸੀਸ ਮਿਲ ਜਾਵੇ ਗੁਰਦੇ ਇੱਕ ਬਹਾਦਰ ਸ਼ਹਿਬ ਦਾ ਨਹੀਂ ਮਿਲਿਆ ਹੋਕਾ ਦਿੱਤਾ ਮੂੰਹੋਂ ਮੰਗੇ ਇਨਾਮ ਦੌਲਤਾਂ ਸ਼ੌਹਰਤਾਂ ਵਜ਼ੀਰੀਆਂ ਹੀਰੇ ਜਵਾਹਰਾਤ ਦਵਾਂਗੇ ਸੱਤ ਪੀੜੀਆਂ ਅੱਗ ਲਾਇਆ ਧਨ ਨਹੀਂ ਮੁੱਕੇਗਾ ਇੰਨਾ ਧਨ ਮਿਲੇਗਾ ਗੁਰਦੇਵ ਜੀ ਬਹਾਦਰ ਦਾ ਸੀਸ ਦੇ ਫੀਦੇ ਦਵੇ ਤੇ ਬਾਬੇ ਜੈਤੇ ਨੇ ਸਮਝ ਲਿਆ ਸੀ ਵੀ ਜੇ ਅੱਜ ਵਿੱਕ ਗਏ ਤੇ ਦੁਨੀਆ ਤੇ ਨਾਮ ਨਹੀਂ ਰਹਿਣਾ ਮਨ ਲੋ ਦੌਲਤਾਂ ਸ਼ੋਰਤਾਂ ਲੈ ਵੀ ਲਈਆਂ ਬਿਨ ਸਜਾਏ ਜੋ ਨਿਮਖ ਮੈਂ ਸੁਲਬ ਸੁਖ ਪੜੀਆਂ ਸਦਾ ਰਹਿਣ ਵਾਲੀਆਂ ਨਹੀਂ ਇੱਜ਼ਤ ਸਦਾ ਰਹਿੰਦੀ ਹੈ ਵਡਿਆਈ ਸਦਾ ਰਹਿੰਦੀ ਹੈ ਸ਼ਰੀਰ ਸੁੱਖ ਸਹੂਲਤਾਂ ਨਹੀਂ ਰਹਿੰਦੀਆਂ ਭਾਈ ਜੈਤਾ ਨਹੀਂ ਡੋਲਿਆ ਜਾਣਦਾ ਹੈ ਜੇ ਅੱਜ ਨਾ ਡੋਲਿਆ ਤੇ ਰਹਿੰਦੀ ਦੁਨੀਆ ਤੱਕ ਜੈਜੈਕਾਰ ਹੋਵੇਗੀ ਨਹੀਂ ਸੀ ਮਾਇਆ ਵਿੱਚ ਡੋਲਿਆ ਤਾਂ ਹੀ ਬਾਬੂ ਕਲਗੀ ਧਰਨੇ ਛਾਤੀ ਨਾਲ ਲਾ ਕੇ ਆਖਿਆ ਸੀ ਰੰਗਰੇਟਾ ਗੁਰੂ ਦਾ ਬੇਟਾ ਲੋਕਾਂ ਦੇ ਸੀ ਭਾਈ ਜੱਜਿਆ ਤੇਰੀ ਜਾਤ ਨਹੀਂ ਵੀ ਕਲਗੀ ਤਰ ਸੋਢੀ ਐ ਛਤਰੀ ਐ ਤੇ ਤੂੰ ਟਰਨਾ ਦੀ ਖਾਕ ਹੀ ਰਹਿਣਾ ਐ ਤੇ ਬਾਪੂ ਨੇ ਝੁੱਕ ਕੇ ਛਾਤੀ ਨਾਲ ਲਾ ਲਿਆ ਸੀ ਇਹ ਤੇ ਮੇਰਾ ਫਰਜ਼ੰਦ ਐ ਗੁਰੂ ਦਾ ਬੇਟਾ ਐ ਜਿਹੜੇ ਵਿਕ ਜਾਂਦੇ ਨੇ ਉਹਨਾਂ ਨੂੰ ਇਹ ਅਦਬ ਨਹੀਂ ਮਿਲਦਾ ਉਹਨਾਂ ਦੇ ਦਿਹਾੜੇ ਨਹੀਂ ਮਨਾਏ ਜਾਂਦੇ ਜਿਹੜਾ ਅੱਜ 24 ਟਕੇਆਂ ਤੇ ਵਿਕਿਆ ਕੱਲ ਨੂੰ ਇਧਰੋਂ 8 ਟਕੇ ਮਿਲ ਗਏ ਨੇ ਉਧਰ ਨੂੰ ਦੌੜ ਜਾਣਾ ਇਹ ਕੋਈ ਧਰਮੀ ਥੋੜੀ ਹੈ ਤੋ ਯਾਦ ਰੱਖਿਓ ਮਾਇਆ ਦੀ ਲੋੜ ਹੈ ਦੁੱਖ ਨੇ ਤਕਲੀਫਾਂ ਨੇ ਇਹ ਕੋਈ ਦਾਤਾ ਹੈ ਗੁਰੂ ਨਾਨਕ ਗੁਰੂ ਗ੍ਰੰਥ ਉਹਦੇ ਅੱਗੇ ਝੋਲੀ ਅਟਿਆ ਕਰ ਲੋਕਾਂ ਅੱਗੇ ਝੋਲੀ ਅਟੇਗਾ ਤੇ ਰੋਜ਼ ਮੰਗੇਗਾ ਮਗਤਾ ਬਣੇਗਾ ਗੁਰੂ ਅੱਗੇ ਝੋਲੀ ਅਡੇਂਗਾ ਤੇ ਦਾਦਾ ਬਣ ਜਾਵੇਂਗਾ ਬਣ ਗੰਡੇ ਦੀ ਪੌੜ ਛਾਕੇ ਗੁਰੂ ਵਾਲੇ ਬਣੋ ਇਧਰੋਂ ਉਧਰੋਂ ਕੁਝ ਨਹੀਂ ਦੇ ਮਿਲਣਾ ਤੇ ਜਿੰਨੀਆਂ ਗੱਲਾਂ ਮੈਂ ਬਾਈਬਲ ਦੀਆਂ ਸੁਣਾਈਆਂ ਕੋਈ ਪਾਦਰੀ ਆ ਕੇ ਸਾਹਮਣੇ ਬਹਿ ਜਾਵੇ ਸਾਬਤ ਕਰ ਦਵੇ ਵੀ ਮੈਂ ਇੱਕ ਵੀ ਝੂਠ ਮਾਰਿਆ ਹੈ ਆਪਣਾ ਮੈਂ ਕੁਝ ਸੁਣਾਇਆ ਨਹੀਂ ਤਰਕ ਮੈਂ ਕਿਸੇ ਧਰਮ ਤੇ ਕਰਦਾ ਨਹੀਂ ਜੋ ਲਿਖਿਆ ਹੈ ਉਹ ਹੀ ਤੁਹਾਨੂੰ ਸੁਣਾਇਆ ਹੈ ਗੁਰੂ ਵਰਜਨ ਖੁਦਾ ਆਇਆ ਹੈ ਆ ਗੁਰੂ ਅਮਰਦਾਸ ਦੀ ਤਾਕਤ ਦੱਸਾਂ ਗੁਰੂ ਅਮਰਦਾਸ ਪਰਸੀਐ ਉਹ ਹਮ ਪਾਤਕ ਬਿਨਾਸਾ ਹੈ ਗੁਰੂ ਅਮਰਦਾਸ ਪਰਸੀਐ ਸਿੱਧ ਸਾਧਕ ਆਸਾ ਸਹਿ ਗੁਰੂ ਅਮਰਦਾਸ ਪਰਸੀਐ ਧਿਆਨ ਲਹੀਐ ਬਹੁ ਮੁਕੈ ਮਹਾਰਾਜ ਦੁੱਖ ਤਕਲੀਫਾਂ 84 ਲੱਖ ਜੂਨਾ ਇਹ ਗੁਰੂ ਅਮਰਦਾਸ ਕੱਟ ਦਿੰਦਾ ਹੈ ਗੋਇੰਦਵਾਲੇ ਤਾਕਤ ਹੈ ਕਹਿੰਦੇ ਆ ਗੁਰੂ ਅਮਰਦਾਸ ਦੇ ਦਰ ਉਤੇ ਸਾਰੇ ਪਾਪ ਮਿਟਣਗੇ ਬੜੇ ਬੜੇ ਸਿੱਧ ਸਿੱਧੀਆਂ ਕਰਾਮਾਤਾਂ ਹਾਸਲ ਜੀਵਨ ਰੂਪੀ 바ਲੀ ਜਿੱਤ ਕੇ ਜਾਵੇਗਾ ਗੁਰ ਅਮਰਦਾਸ ਮਰਸੀਐ ਆਪਾ ਉਹ ਲਬੈ ਗਉ ਚੁਕਾ ਹੈ ਗਉਣ ਆਉਣਾ ਜਾਣਾ ਉਹਦਾ ਮਿਟ ਜਾਵੇਗਾ ਰੋਗ ਸੋਗੋ ਦੇ ਮਿਟ ਜਾਣਗੇ ਇਕ ਬਿਨ ਦੁਗਣ ਜੋ ਤੌਰ ਹੈ ਜਾ ਸੁਮੰਤਰ ਮਨ ਵਹਿ ਲਹਿ ਜਾਲ ਪਾ ਪਦਾਰਥ ਇਤੜੇ ਗੁਰ ਅਮਰਦਾਸ ਡਿਠਾ ਮਿਲ ਹੈ ਇਹਨਾ ਕੁਝ ਮਿਲਦਾ ਹੈ ਗੁਰੂ ਅਮਰਦਾਸ ਕੋਲੋਂ ਕਦੇ ਚਰਨ ਪਰਸ ਕੇ ਵੇਖੋ ਤੇ ਜਿਹੜੇ ਆਦੇ ਦੇ ਗੋਇੰਦਵਾਲ ਬੋਲੀ ਸਾਹਿਬ ਜਨਾਨ ਕਰਕੇ ਕਿੱਦਾਂ 84 ਕੱਟੀ ਜਾਂਦੀ ਹੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਸਭ ਰੋਗ ਸੋਗ 84 ਕੱਟ ਦਿੰਦਾ ਹੈ ਬਾਪੂ ਗੁਰੂ ਅਮਰਦਾਸ ਤਸੀ ਵਿਚਾਰ ਧਾਰਾ ਵੀ ਤੇ ਗੁਰੂ ਦੀ ਮੰਨਣੀ ਹੈ ਨਾ ਨਿੰਦ ਕੇ ਇਥੇ ਲੱਖ ਪੂਛਾਂ ਚੁੱਕੀ ਫਿਰਨ ਨਹੀਂ ਜੀ ਇਦਾਂ ਨਹੀਂ ਹੁੰਦਾ ਮੁਕਤੀ ਨਹੀਂ ਮਿਲਦੀ ਨਹੀਂ ਜੀ ਅਰਮੰਦਰ ਸਾਹਿਬ ਰੋਗ ਸੋਗ ਨਹੀਂ ਮਿਟਦੇ ਬਾਣੀ ਕਹਿੰਦੀ ਹੈ ਕਿਰਪਾ ਕਟਾ ਖਵ ਲੋਕਨ ਕੀਨੋ ਉਦਾਸ ਕਾ ਦੁਖ ਬਿਦਾਰੇ ਆਉਂਦਾ ਰੋਗ ਸੋਗ ਮਟਾਉਣ ਵਾਲੀ ਗੁਰੂ ਦੀ ਨਦਰ ਹੈ ਜਦੋਂ ਪੈ ਗਈ ਸਭ ਚਿੰਤਾਵਾਂ ਦੁੱਖ ਮਿਟ ਜਾਣੇ ਨੇ ਮੰਨਣੀ ਕਹਦੀ ਐ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜਿਵ ਦੇ ਵਰਨਾ ਕੋਏ ਬਾਣੀ ਇਹ ਗੱਲ ਕਹਿੰਦੀ ਐ ਤੇ ਮੰਨਣੀ ਐ ਦੇਖੋ ਖੇੜੀ ਕੁਝ ਐਸੀ ਐ ਨਾਨਕ ਹੁਕਮ ਚਲਾਈਐ ਸਾਹਿਬ ਲਗੀ ਰੀਤ ਹੁਕਮ ਚੀ ਚੱਲਣਾ ਪੈਂਦਾ ਐ ਜਿੱਥੇ ਨਾਣਾ ਪਾਣੀ ਖਿਲ ਰਿਆ ਸਾਨੂੰ ਜਾਣਾ ਪੈਂਦਾ ਚੁਕਣ ਪਰਦੇਸ਼ ਵੀ ਜਾਣੇ ਐ ਦੇਸ਼ ਵੀ ਰਹਿਨੇ ਐ ਕਿਸਮਤ ਲੈ ਜਾਂਦੀ ਐ ਮੈਨੂੰ ਕਹਿੰਦਾ ਬਾਣੀ ਕਹਿੰਦੀ ਐ ਜਿਉ ਜਿਉ ਤੇਰਾ ਹੁਕਮ ਤਿਵੈ ਤਉ ਹੋਵਣਾ ਜਹ ਜਹ ਰਖੈ ਆਪ ਤਹ ਜਾਏ ਖੜੋਵਣਾ ਜਿੱਥੇ ਰਖੇ ਉੱਥੇ ਰਹਿਣਾ ਪੈਂਦਾ ਜੁਦਾਵਾ ਵੇ ਤੇ ਸੁੱਕੇ ਪੱਤੇ ਉੱਡ ਕੇ ਕਦੇ ਇੱਧਰ ਕਦੇ ਉੱਧਰ ਕਿਸਮਤ ਇਦਾਂ ਲੈ ਜਾਂਦੀ ਐ ਲੋਕ ਧੰਨ ਧੰਨ ਕਰਦੇ ਨੇ ਗੁਰੂ ਰਾਮਦਾਸ ਦੀ ਜਾਇ ਜੈਕਾਰ ਕਰਦੇ ਨੇ ਹੇਲ ਟੂ ਦਾ ਗੁਰੂ ਜਾਇ ਜੈਕਾਰ ਕਰ ਰਹੇ ਨੇ ਸਾਰੇ ਉਹਨੇ ਤੇ ਜਿਹੜੇ ਮੂਰਖ ਕਹਿੰਦੇ ਸਿੱਖੀ ਚ ਕਰਾਮਾਤ ਨਹੀਂ ਹੈ ਉਹਨਾਂ ਦੀ ਵਿਚਾਰ ਧਾਰਾ ਤੇ ਤਮਾਚਾ ਏ ਪੰਕਤੀ ਅਕਾਲ ਪੁਰਖ ਨੇ ਸੋਹਣਾ ਸ਼ਰੀਰ ਬਣਾ ਕੇ ਬਾਬੇ ਜੇਠੇ ਦਾ ਧਾਰਿਆ ਹੈ ਤੇ ਸਾਡੇ ਸ਼ਰੀਰਾਂ ਵਾਂਗੂ ਨਹੀਂ ਉਹਨੂੰ ਧਾਰਿਆ ਪੂਰੀ ਹੋਈ ਕਰਾਮਾਤ ਵਿਦौल ਦਾ ਮੈਰੇਕਿਊਲਸ ਪਾਵਰ ਗਾਈਟ ਪ੍ਰਵੇਟਿੰਗ ਲਾਰਡ ਹੀ ਕਮਸ ਇੰਟੂ ਦਿਸ ਵਰਡ ਇਨ ਦੀ ਫਾਰਮ ਆਫ ਰਾਮਦਾਸ ਗੁਰੂ ਰਾਮਦਾਸ ਬਣ ਕੇ ਉਹ ਪ੍ਰਗਟ ਹੈ ਸਿੱਖ ਪਤਾ ਕਿਵੇਂ ਅਤਬ ਦਿੰਦੇ ਨੇ ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ ਅਟਲ ਉਥਹ ਅਤੋੜ ਤੂੰ ਤੇਰਾ ਅੰਤ ਨਾ ਪਾਰ ਆਵਾਰਿਆ ਜਿਨੀ ਤੂੰ ਸੇਵਿਆ ਭਾਉ ਕਰ ਸੇ ਤੁਦ ਪਾਰ ਉਤਾਰਿਆ ਲੱਭ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਦ ਸਭ ਪਰਵਾਰਿਆ ਧਨ ਸੋ ਤੇਰਾ ਥਾਨ ਹੈ ਸੱਚ ਤੇਰਾ ਪੈਸਕਾਰਿਆ ਨਾਨਕ ਤੂੰ ਲਹਿਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ ਗੁਰ ਡਿਠਾ ਤਾਂ ਮਾਨਾ ਸਾਧਾਰਿਆ ਸੰਗਤ ਨੇ ਪਰਮੇਸ਼ਰ ਸਮਝਿਆ ਏ ਗੁਰੂ ਰਾਮਦਾਸ ਤੇ ਜਿਨ੍ਹਾਂ ਸਮਝਿਆ ਪਾਰ ਉਹਨਾਂ ਨੂੰ ਹੀ ਕੀਤਾ ਸੰਸਾਰ ਸਾਗਰ ਤੋਂ ਜਿਹੜਾ ਮਨ ਕਾਬੂ ਨਹੀਂ ਆਉਂਦਾ ਗੁਰੂ ਰਾਮਦਾਸ ਦਾ ਨਾਮ ਲੈ ਕੇ ਸਾਧਾਰਿਆ ਸ਼ੁੱਧ ਹੋ ਗਿਆ ਸਾਫ਼ ਹੋ ਗਿਆ ਸ਼ੁੱਧਤਾ ਆ ਗਈ ਕਾਮ ਕ੍ਰੋਧ ਲੋਭ ਮੋਹ ਹੰਕਾਰ ਮਿਟ ਗਏ ਆਓ ਗੁਰੂ ਰਾਮਦਾਸ ਦੇ ਦਰ ਦੇ ਝਾੜੂ ਬਰਦਾਰ ਬਣੀਏ ਫੇਰੀ ਜੀਵਨ ਸਫਲਾਏ ਫੇਰੀ ਰੋਗ ਸ਼ੋਗ ਮਿਟਨੇ ਨੇ ਸਿੱਖੀ ਵਰਗਾ ਕੋਈ ਧਰਮ ਨਹੀਂ ਇੱਧਰ ਉੱਧਰ ਭਟਕਣਾ ਛੱਡ ਕੇ ਖੁਦ ਖੁਦਾ ਗੁਰੂ ਗ੍ਰੰਥ ਸਾਹਿਬ ਦੇ ਚਰਨੀ ਲੱਗੋ ਖੰਡੇ ਦੀ ਪੌਲ ਛਕੋ ਦਾਸ ਇਥੇ ਵਿਚਾਰ ਨੂੰ ਸੰਕੋਚਦਾ ਹੈ ਭੁੱਲ ਚੁੱਕ ਦੀ ਖਿਮਾ ਖੰਡੇ ਦੀ ਪੌਲ ਅਬਿਲਾਖੀ ਲੋਕ ਛਕਿਆ ਕਰੋ ਤੱਕ ਇਹਨਾਂ ਨੇ ਸ਼ਕਾਉਣੀ ਕਿਸੇ ਨੇ ਇਹ ਸ਼ਬੀਲ ਦਾ ਜਲ ਨਹੀਂ ਹੈ ਸੁਰਨਰ ਮੁੰਜਨ ਅਮਰਤ ਖੋਜਦੇ ਸੋਹ ਅਮਰਤ ਗੁਰ ਤੇ ਪਾਇਆ ਹੈ ਵੈਸੇ ਤੇ ਕੋਈ ਵੀ ਦੀਵਾਨ ਜਦੋਂ ਲਾਈਦਾ ਹੈ ਮਹੀਨੇ 'ਚੋ ਜੇ 27 28 ਦੀਵਾਨ ਵੀ ਤੋ ਤਕਰੀਬਨ ਹਰ ਦੀਵਾਨ ਤੇ ਅਮਰਤ ਸੰਚਾਰ ਹੁੰਦਾ ਹੈ ਕਿਤੇ 50 ਪ੍ਰਾਣੀ ਕਿਤੇ 100 ਪ੍ਰਾਣੀ ਅਮਰਤ ਛਕਦੇ ਨੇ 10 ਸਾਲ ਹੋ ਗਏ ਦਾਸ ਨੂੰ ਇਹ ਪ੍ਰਚਾਰ ਪ੍ਰਸਾਰ ਕਰਨਾ ਆਦ ਬਾਣੀ ਦਸਮ ਬਾਣੀ ਇਤਿਹਾਸ ਦੀ ਬਾਣੀ ਖੰਡੇ ਦੀ ਪੋਲ ਦੀ ਵਰਖਾ ਪਰ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਹੁੰਨਾ ਕਥਾ ਕੀਰਤਨ ਸੁਣ ਕੇ ਅਭਿਲਾਖਾ ਪੈਦਾ ਕਰੋ ਜਦੋਂ ਇੱਛਾ ਪੈਦਾ ਹੋਈ ਅਮਰਤ ਦੀ ਛਕੋਗੇ ਨਾ ਉਹ ਨਿਬੇਗਾ ਤੇ ਜੇ ਇੱਛਾ ਨਹੀਂ ਤਾਂ ਕੋ ਜ਼ੋਰੀ ਕਿਸੇ ਨੇ ਸ਼ਿਕਾ ਦਾਤਾ ਅਮਰਤ ਤੇ ਅੰਦਰ ਹੀ ਰਹਿਣਾ ਹੈ ਪਰ ਤੇਥੋਂ ਮਰਿਆਦਾ ਨਹੀਂ ਨਿਭਾਈ ਜਾਣੀ ਸੋਏ ਮੇਰੀ ਬੇਨਤੀ ਹੈ ਸਿੱਖ ਦੀ ਜਿਹੜੀ ਅਗੰਮੀ ਹਸਤੀ ਹੈ ਗੁਲੰਦ ਰਵੇ ਖੁਲਵਾੜੀ ਸਿੱਖੀ ਦੀ ਪਰਫੁੱਲਤ ਰਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ